ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੇ ਨਾਲ ਲੱਗਦਾ ਭਵਾਨੀਗੜ੍ਹ ਦੇ ਵਿੱਚ ਬਲਦ ਕੈਂਚੀਆਂ ਵਿਖੇ ਜਿਹੜਾ ਇਹ ਨਾਭਾ ਨੂੰ ਜਾਣ ਵਾਲੀ ਸੜਕ ਹੈ, ਜਿਸ ਤੇ ਨਿਕਾਸੀ ਨਾ ਹੋਣ ਕਰਕੇ ਸੜਕਾਂ ਤੇ ਪਾਣੀ ਖੜਨ ਦੇ ਨਾਲ ਵੱਡੇ ਵੱਡੇ ਟੋਏ ਪੈ ਗਏ ਨੇ। ਫੇਲ ਜਿਹੜੀ ਹੈ ਸਾਰੀ ਪ੍ਰਸ਼ਾਸਨ ਵੀ ਹੁੰਦਾ ਦਿਖਾਈ ਦਿੰਦਾ ਹੈ। ਦੁਖੀ ਜਿਹੜੇ ਨੇ ਲੋਕ ਬਲਦ ਦੇ ਕੋਠੀ ਵਾਸੀਆਂ ਵਾਲੇ ਲੋਕਾਂ ਦੇ ਵੱਲੋਂ ਜਿਹੜਾ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਅੱਜ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਅਕਾਲੀ ਦਲ ਦੇ ਜਿਹੜੇ ਆਗੂ ਨੇ ਹਰਵਿੰਦਰ ਸਿੰਘ ਗੋਲਡੀ ਤੇ ਜਸਵਿੰਦਰ ਸਿੰਘ ਚੋਪੜਾ ਨੇ ਕਿਹਾ ਕਿ ਬਲਦ ਕੈਂਚੀਆਂ ਦੇ ਪੁਲ ਦੇ ਹੇਠਾਂ ਨਿਕਾਸੀ ਗੰਦਾ ਪਾਣੀ ਖੜਨ ਦੇ ਨਾਲ ਵੱਡੇ ਵੱਡੇ ਜਿਹੜੇ ਟੋਏ ਪੈ ਚੁੱਕੇ ਨੇ ਤੇ ਕਾਫੀ ਲੋਕਾਂ ਨੂੰ ਜਿਹੜਾ ਹੁਣ ਮੁਸ਼ੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇ ਗੱਲ ਕਰੀਏ ਤਾਂ ਇਸ ਚੌਂਕਾਂ ਦੇ ਵਿੱਚੋਂ ਜਦੋਂ ਗੱਡੀਆਂ ਜਾਂ ਮੋਟਰਸਾਈਕਲ ਆਉਂਦੇ ਨੇ, ਉਹਨਾਂ ਦੇ ਰੋਜ਼ਾਨਾ ਜਿਹੜੇ ਨੇ ਨੁਕਸਾਨ ਵੀ ਹੁੰਦੇ ਨੇ। ਪਰ ਹੈਰਾਨੀ ਵਾਲੀ ਗੱਲ ਹੈ ਕਿ ਮੁੱਖ ਮੰਤਰੀ ਦੇ ਜ਼ਿਲ੍ਹੇ ਦੇ ਅੰਡਰ ਜਿਹੜਾ ਇਹ ਭਵਾਨੀਗੜ੍ਹ ਆਉਂਦਾ ਹੈ, ਜਿਹੜਾ ਸੰਗਰੂਰ ਹੈ ਉਹਨਾਂ ਦਾ ਜ਼ਿਲ੍ਹਾ ਵੱਜਦਾ ਹੈ, ਆਪਣੇ ਹੀ ਜ਼ਿਲ੍ਹੇ ਦੇ ਵਿੱਚ ਉਹਨਾਂ ਦੀ ਜੇ ਸੜਕਾਂ ਟੁੱਟੀਆਂ ਹੋਣਗੀਆਂ ਤਾਂ ਹੋਰ ਪੰਜਾਬ ਨੂੰ ਜਿਹੜੀ ਹੈ ਉਹ ਕੀ ਦੇਣ ਦੇ ਸਕਦੇ ਨੇ? ਇਸ ਦੇ ਉੱਪਰ ਜਿਹੜੇ ਨੇ ਅਕਾਲੀ ਦਲ ਦੇ ਵੱਲ ਜਿਹੜੇ ਲੀਡਰ ਨੇ ਜਾਂ ਵਰਕਰ ਨੇ, ਉਹਨਾਂ ਵੱਲੋਂ ਸਵਾਲ ਚੁੱਕੇ ਗਏ ਨੇ ਕਿ ਹਾਲੇ ਤੱਕ ਮੌਜੂਦਾ ਸਰਕਾਰ ਜਿਹੜੀ ਹੈ ਇਸ ਸੜਕਾਂ ਨੂੰ ਹੀ ਦੇਖ ਪਾ ਰਹੀ, ਹੋਰ ਤਾਂ ਉਹ ਜਿਹੜਾ ਹੈ ਕੀ ਕਰਨਗੇ? ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
4-5 ਸਾਲਾਂ ਤੋਂ ਇੱਥੇ ਕਿਹੜੀ ਪਾਰਟੀ ਦਾ ਲੀਡਰ ਨਹੀਂ ਆਇਆ, ਇੱਥੇ ਆ ਕੇ ਬੋਲ ਕੇ ਗਏ ਨੇ, ਪਰ ਇਹ ਸਰਕਾਰ ਗੁੰਗੀ ਬੌਲੀ ਸੁੱਤੀ ਪਈ ਹੈ, ਇਹਦੇ ਕੰਨਾਂ ਤੱਕ ਇਹ ਲੋਕਾਂ ਦੀ ਆਵਾਜ਼ ਨਹੀਂ ਜਾਂਦੀ। ਮੈਂ ਤਾਂ ਹੈਰਾਨ ਆ, ਵੋਟਾਂ ਲਾਈਨ ਟਾਈਮ ਆ ਪਿੱਛੇ ਜੇ ਸਾਡੇ ਉਰੇ ਚੋਣ ਹੋਈ ਸੀਗੀ, ਜਿਮਨੀ ਚੋਣ, ਉਹ ਟਾਈਮ ਬੀਬੀ ਭਰਾਜ ਵੀ ਆਈ ਤੇ ਜਿਹੜੇ ਉਹਦੇ ਕੈਂਡੀਡੇਟ ਸੀ ਸਾਡੇ ਮੀਤ ਹੇਅਰ ਜੀ, ਉਹ ਵੀ ਆਏ। ਉਹਦਾ ਪਵਾ ਕੇ ਇੱਥੇ ਲੁੱਕ ਦੇ ਦੋ ਉਹ ਟਰੱਕ ਇੱਥੇ ਕਹਿ ਕੇ ਤੁਹਾਡਾ ਨਿਕਾਸੀ ਦਾ ਪ੍ਰੋਗਰਾਮ ਹੋ ਗਿਆ ਤੇ ਭੋਲੇ ਲੋਕ ਇਹ ਲੱਡੂ ਵੰਡਣ ਲੱਗ ਗਏ। ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਇਹ ਸਿਰਫ ਤੁਹਾਨੂੰ ਮਿੱਠੀਆਂ ਗੋਲੀਆਂ ਦੇ ਰਹੇ ਨੇ। ਇੱਥੋਂ ਦੀ ਜਿਵੇਂ ਵੀਰ ਜੀ ਨੇ ਦੱਸਿਆ, ਅੱਧੀ ਤੋਂ ਵੱਧ ਸਰਕਾਰ ਇੱਥੋਂ ਲੰਘਦੀ ਹੈ। ਸਾਡਾ ਮੁੱਖ ਮੰਤਰੀ ਇੱਥੋਂ ਜਾਂਦਾ ਹੈ, ਸਾਡਾ ਵਿੱਤ ਮੰਤਰੀ ਇੱਥੋਂ ਜਾਂਦਾ ਹੈ, ਸਾਡਾ ਸਪੀਕਰ ਇੱਥੋਂ ਜਾਂਦਾ ਹੈ। ਦੇਖੋ ਕਿਹੜਾ ਮੰਤਰੀ ਆ ਸਰਕਾਰ ਜਿਹੜਾ ਇੱਥੋਂ ਨਹੀਂ ਜਾਂਦਾ, ਪਰ ਉਹ ਉੱਤੋਂ ਦੀ ਸ਼ੂਕ ਦੇ ਲੰਘ ਜਾਂਦੇ ਨੇ। ਅਸੀਂ ਪ੍ਰਸ਼ਾਸਨ ਰਾਹੀਂ ਆਹ ਦੇਖੋ ਕਿਹੜੇ ਮੁੱਖ ਮੰਤਰੀ ਤੋਂ ਲੈ ਕੇ ਮੋਦੀ ਤੱਕ ਇਹ ਸਾਰੀਆਂ ਐਪਲੀਕੇਸ਼ਨਾਂ ਉਹਨਾਂ ਨੂੰ ਪਾਈਆਂ ਹੋਈਆਂ ਨੇ। ਪਤਾ ਨਹੀਂ ਇਹਨਾਂ ਨਾਲ ਕੀ ਦੁਸ਼ਮਣੀ ਆ, ਨਗਰ ਕੌਂਸਲ ਨਹੀਂ ਆ ਕੇ ਦੇਖ ਰਹੀ। ਅੱਜ ਜਦੋਂ ਮੈਂ ਇੱਕ ਪੋਸਟ ਪਾਈ ਵੀ ਸ਼ਾਮ ਨੂੰ 5:30 ਵਜੇ ਫੇਰ ਇੱਥੇ ਆ ਕੇ ਅਸੀਂ ਧਰਨਾ ਲਾਵਾਂਗੇ, ਇਹਨਾਂ ਨੇ ਦੇਖੋ ਕੀ ਕੀਤਾ, ਪਾਣੀ ਨਾ ਇੱਥੇ ਖੜ ਜਾਏ, ਇਹ ਲੋਕਾਂ ਦੀਆਂ ਟੂਟੀਆਂ ਦਾ ਪਾਣੀ ਬੰਦ ਕਰਤਾ। ਜੇ ਪਾਣੀ ਨਹੀਂ ਵਰਤਣਗੇ ਸੜਕ ਤੇ ਪਾਣੀ ਨਹੀਂ ਜਾਊਗਾ। ਲੱਖ ਲਾਹਨਤ ਆ ਤੁਹਾਡੇ ਤੇ ਯਾਰ, ਤੁਸੀਂ ਦੋ ਮੁਲਾਜ਼ਮ ਉਰੇ ਭੇਜਤੇ, ਤੁਸੀਂ ਇਹਨਾਂ ਦਾ ਆ ਕੇ ਹਾਲ ਨਹੀਂ ਪੁੱਛਣਾ, ਤੁਸੀਂ ਵੋਟਾਂ ਟਾਈਮ ਇਹਨਾਂ ਨੂੰ ਵੋਟਾਂ ਮੰਗਣ ਆ ਜਾਂਦੇ ਹੋ। ਸੋ ਮੈਂ ਪ੍ਰਸ਼ਾਸਨ ਨੂੰ ਫੇਰ ਬੇਨਤੀ ਕਰਦਾ ਵੀ ਇਹ ਉਹ ਲੋਕ ਨੇ ਜਿਨ੍ਹਾਂ 'ਚ ਆ ਕੇ ਤੁਸੀਂ ਬਹਿੰਦੇ ਸੀ, ਚੁੱਲ੍ਹਿਆਂ ਤੇ ਬਹਿੰਦੀ ਸੀ ਬੀਬੀ, ਤੂੰ ਕਹਿੰਦੀ ਸੀ ਮੇਰੇ ਪਰਿਵਾਰ ਨੇ, ਅੱਜ ਆ ਕੇ ਦੇਖ ਇਹਨਾਂ ਦੇ ਜਵਾਕ, ਬਿਮਾਰੀਆਂ ਫੈਲ ਰਹੀਆਂ ਨੇ, ਕਾਲਾ ਪੀਲੀਆ ਹੋਇਆ ਪਿਆ ਹੈ, ਕੈਂਸਰ ਦੀਆਂ ਇੰਨੀਆਂ ਰਿਪੋਰਟਾਂ ਆ ਰਹੀਆਂ ਨੇ, ਪਰ ਨਾ ਤਾਂ ਹੈਲਥ ਡਿਪਾਰਟਮੈਂਟ ਨਾ ਕੋਈ PWD ਵਾਲਾ, ਨਾ ਕੋਈ ਨਗਰ ਕੌਂਸਲ ਵਾਲਾ, ਇਹਨਾਂ ਲਵੇ ਆ ਕੇ ਕੋਈ ਖੜੇ ਹੀ ਨਹੀਂ। ਅਸੀਂ ਬੋਲ ਜਾਂਦੇ ਆ, ਸਾਡਾ ਬੋਲਿਆ ਹੋ ਜਾਂਦਾ, ਪਤਾ ਨਹੀਂ ਇਹ ਵਿਰੋਧੀ ਨੇ ਜਾਂ ਇਹ ਇਹਨਾਂ ਦਾ ਕੰਮ ਇਹੀ ਹੈ। ਸਾਡਾ ਸਾਰਾ ਸ਼ਹਿਰ ਗੰਦਗੀ ਦੇ ਢੇਰ ਤੇ ਬੈਠਾ ਹੈ। ਮੈਂ ਫੇਰ ਕਹਿਣਾ, ਇਹ ਬੀਬੀਆਂ, ਇਹ ਮਹੱਲੇ ਵਾਲੇ ਇੰਨੇ ਅੱਕੇ ਹੋਏ ਨੇ, ਅਸੀਂ ਉਰੇ ਪੱਕਾ ਧਰਨਾ ਲਾਉਣ ਜਾ ਰਹੇ ਹਾਂ। ਇੱਕ ਵਾਰੀ ਫੇਰ ਤੁਹਾਡੇ ਰਾਹੀਂ ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਕਿ ਆ ਕੇ ਇਹਨਾਂ ਦਾ ਹੱਲ ਕੀਤਾ ਜਾਵੇ। ਸਾਨੂੰ ਨਹੀਂ ਪਤਾ ਜੇ ਪਾਣੀ ਦੀ ਨਿਕਾਸੀ ਕਿੱਧਰ ਨੂੰ ਹੋਣੀ ਹੈ, ਕਿੱਧਰ ਨੂੰ ਨਹੀਂ ਹੋਣੀ। ਜੇ ਆਉਣਗੇ ਉਰੇ, ਆ ਕੇ ਇਹਨਾਂ ਨਾਲ ਗੱਲ ਕਰਨਗੇ ਤਾਂ ਸਾਰਾ ਹੱਲ ਹੈ। ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਵੱਡੀ ਦਿੱਕਤ ਹੈ, ਸਿਰਫ ਛੋਟੀ ਜਿਹੀ ਦਿੱਕਤ ਹੈ। ਜੇ ਉਹਨਾਂ ਦੇ ਸਮਝ 'ਚ ਨਹੀਂ ਆਉਂਦੀ ਤਾਂ ਅਸੀਂ ਦੱਸਣ ਨੂੰ ਤਿਆਰ ਹਾਂ।
ਜਿਹੜਾ ਸੀਵਰੇਜ ਦਾ ਪਾਣੀ ਹੈ, ਉਹ ਜਿਹੜਾ ਨਿਕਾਸੀ
ਪਰ ਉਹਦੇ ਨਾਲ ਥੋੜੀ ਅੱਗੇ ਜਾ ਕੇ ਜਿਹੜਾ ਇਹਦਾ ਨਾਲ ਕੰਟੈਕਟ ਹੁੰਦਾ ਨਾ, ਜਿਹੜਾ ਇਹਨਾਂ ਹੈ ਨਹੀਂ ਫਰਕ ਹੈ, ਉਹਨੂੰ ਜੋੜ ਦੇਣ ਪਰਮਿਸ਼ਨ ਲੈ ਕੇ। ਜਿਵੇਂ ਆਹ ਪੁਲ ਬਣਿਆ ਹੋਇਆ ਜੀ, ਪਰਮਿਸ਼ਨ ਲੈਤੀ ਹੋਈ ਹੈ ਨਾ ਨਹਿਰੀ ਮਹਿਕਮੇ ਵਾਲਿਆਂ ਤੋਂ, ਉਹਨਾਂ ਤੋਂ ਪਰਮਿਸ਼ਨ ਲੈ ਕੇ ਉਹ ਜੋੜ ਦੇਣ। ਪਰ ਜੇ ਕੋਈ ਆਊਗਾ ਉਰੇ ਆ ਕੇ ਦੇਖੂਗਾ ਤਾਂ ਹੀ ਇਹਨੇ। ਨਾ ਹੀ ਉਹ ਆਉਂਦਾ ਉਰੇ, ਨਾ ਉਰੇ SDO ਸਾਹਿਬ ਆਉਂਦੇ ਨੇ ਇਹਨਾਂ ਲਵੇ, ਨਾ ਇਹਨਾਂ ਲਵੇ ਸਾਡੀ ਬ੍ਰਾਂਚ ਬੀਬੀ ਆਉਂਦੀ ਆ। ਸਿਰਫ ਵੋਟਾਂ ਟਾਈਮ ਜ਼ਰੂਰ ਆ ਜਾਂਦੇ ਨੇ। ਹੁਣ ਉਹ ਲੁਧਿਆਣੇ ਬੈਠੇ ਨੇ, ਉੱਥੇ ਝੂਠੇ ਲਾਰੇ ਲਾਈ ਜਾਂਦੇ ਨੇ। ਅਸੀਂ ਮੁੱਖ ਮੰਤਰੀ ਦਾ ਸ਼ਹਿਰ ਹੋਵੇ, ਮੁੱਖ ਮੰਤਰੀ ਦਾ ਜ਼ਿਲ੍ਹਾ ਹੋਵੇ, ਇੱਥੋਂ ਦਾ ਵਿੱਤ ਮੰਤਰੀ ਇੱਥੋਂ ਦਾ ਹੋਵੇ ਤੇ ਸਾਡੇ ਹਾਲਾਤ ਇਹ ਨੇ, ਉੱਥੇ ਜਾ ਕੇ ਤੁਸੀਂ ਝੂਠੇ ਵੱਡੇ ਵੱਡੇ ਵਾਅਦੇ ਕਰਦੇ ਹੋ। ਮੈਂ ਬੇਨਤੀ ਕਰਦਾ, ਜਿਹੜੀ ਲੋਕਲ ਗਰਾਊਂਡ ਲੈਵਲ ਤੇ ਆ ਕੇ ਦੇਖੋ, ਲੋਕ ਬਹੁਤ ਅੱਕੇ ਪਏ ਨੇ, ਬਿਮਾਰੀਆਂ ਦਾ ਜਿਹੜਾ ਹਾਲਾਤ ਨਾਲ ਇਹ ਜੂਝ ਰਹੇ ਨੇ। ਇਸ ਕਰਕੇ ਮੈਂ ਬੇਨਤੀ ਕਰਦਾ ਆ ਕੇ ਇਹ ਤੁਹਾਡੇ ਆਪਦੇ ਲੋਕ ਨੇ, ਇਹਨਾਂ ਤੋਂ ਵੋਟਾਂ ਮੰਗੀਆਂ ਨੇ, ਇਹਨਾਂ ਦਾ ਹਾਲ ਆ ਕੇ ਦੇਖੋ ਤੇ ਇਹਨਾਂ ਨੂੰ ਇਹ ਤੋਂ ਨਿਜਾਤ ਦਿਵਾਓ। ਧੰਨਵਾਦ।
ਇਹ ਵੀ ਸਾਡੇ ਪਾਣੀ ਆ ਜੀ ਇੱਕ ਤਾਂ, ਇੱਕ ਸਾਡੀ ਆ ਸੜਕ ਰੋਕੀ ਪਈ ਆ, ਵੀ ਸਾਡਾ ਰਾਹ ਖੁੱਲ੍ਹਾ ਹੋਣਾ ਚਾਹੀਦਾ। ਪਹਿਲਾਂ ਗੌਰਮੈਂਟ ਦੀਆਂ ਨਿਸ਼ਾਨੀਆਂ ਲੱਗੀਆਂ, SDM ਕੋਲੇ ਜਾਂਦੇ ਆ, ਉਹ ਅਰਜੀ ਭੇਜਦੇ, DC ਭੇਜਦਾ SDM ਕੋਲੇ, SDM ਤਹਿਸੀਲਦਾਰ ਕੋਲੇ ਭੇਜਦੀ ਆ। ਇੰਨੇ ਮੇਰੇ ਕੋਲ ਸਾਰੇ ਮੰਤਰੀਆਂ ਦੀ ਅਰਜ਼ੀਆਂ ਪਈਆਂ ਜੀ, ਉੱਪਰ ਤੋਂ ਲਾ ਕੇ, ਦਿੱਲੀ ਤੋਂ ਲਾ ਕੇ ਚੰਡੀਗੜ੍ਹ ਤੱਕ। ਭਗਵੰਤ ਮਾਨ ਨੂੰ, ਗਡਕਰੀ ਨੂੰ, ਇਹਨਾਂ ਦਾ ਰਾਜਮਾਰਗ ਆ ਇਹ 'ਚ ਆਪਣੇ ਪੰਚਕੂਲਾ 4 ਸੈਕਟਰ 'ਚ, ਉਹਦੇ ਕੋਲੇ 10 ਗੇੜੇ ਲਾਏ ਅਸੀਂ। ਇੱਕ ਇਹਨਾਂ ਦੀ ਬ੍ਰਾਂਚ ਆ ਪਟਿਆਲੇ ਅਰਬਨ ਸਟੇਟ 'ਚ, ਰਾਹ ਕੇਸ ਆ, ਇੱਥੋਂ ਪੈਸੇ ਲੈ ਕੇ ਮੁੜ ਜਾਂ, ਦੁਕਾਨਾਂ ਵਾਲੇ ਤਾਂ ਮੁੜ ਕੇ ਆਉਂਦਾ ਹੀ ਨਹੀਂ ਹੈ। ਕਹਿੰਦਾ ਮੇਰੇ ਤਾਂ ਅਧਿਕਾਰ ਹੀ ਨਹੀਂ, ਹੁਣ ਤਾਂ ਸਾਡੀ ਜਗ੍ਹਾ ਹੀ ਨਹੀਂ ਵੀ ਸੜਕ ਜਾਓ। ਨਿਸ਼ਾਨੀਆਂ ਹੁਣ ਵੀ ਲੱਗੀ ਪਈਆਂ ਸਰਕਾਰੀ, ਕਿੰਨੀ ਗੱਲਾਂ ਦੇ ਗਏ ਬੰਦੇ, ਉਹ ਕਹਿੰਦੇ ਸਾਨੂੰ ਤਾਂ ਕੋਈ ਅਧਿਕਾਰ ਹੀ ਨਹੀਂ ਹੈ। ਦੱਸੋ ਫਿਰ ਇਹਦਾ ਕੀ ਹੋ ਸਕਦਾ?
ਤੁਹਾਡੇ ਲਵੇ ਹਜੇ ਕੀ ਸਬੂਤ ਨੇ ਵੀ ਜਿਹੜਾ ਤੁਸੀਂ ਕਹਿੰਦੇ ਵੀ ਜਗ੍ਹਾ ਨਜਾਇਜ਼ ਬਣੀ ਹੋਈ ਹੈ?
ਆਹ ਦੇਖੋ ਜੀ, ਸਬੂਤ ਆ ਬਣੇ ਆ, ਤਾਂ ਨਿਸ਼ਾਨੀਆਂ ਲੱਗੀਆਂ ਹੁਣ ਵੀ। ਆਹ ਪਟਵਾਰੀ ਦੀ, ਕਾਨੂੰਗੋ ਦੀ ਰਿਪੋਰਟ ਆ, ਪਟਵਾਰੀ ਦੀ ਰਿਪੋਰਟ ਆ, ਤਹਿਸੀਲਦਾਰ ਦੀ ਰਿਪੋਰਟ ਆ, ਸਾਰਿਆਂ ਦੀ ਰਿਪੋਰਟ ਆ ਮੇਰੇ ਕੋਲ। ਰਾਜਮਾਰਗ ਦੀ ਕਾਨੂੰਗੋ ਤੋਂ ਉਹ ਕਰਾ ਕੇ ਦਿੱਤੀ ਜੀ, ਕਾਨੂੰਗੋ ਨੇ ਉਹ ਕਰਕੇ ਦਿੱਤੀ ਜੀ, ਤਹਿਸੀਲਦਾਰ ਨੇ ਕਰਕੇ ਦਿੱਤੀ ਆ, ਕਾਨੂੰਗੋ ਨੇ ਕਰਕੇ ਦਿੱਤੀ ਆ, ਦੇਖ।
ਉਹ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਹੀ ਵੀ ਸਾਡਾ ਰਸਤਾ ਖੁੱਲ੍ਹਾ ਹੋਣਾ ਚਾਹੀਦਾ। ਇੱਕ ਤੇ ਇਹ ਜਿਹੜੇ ਲੋਕ ਪਾਣੀ ਵੀ ਲੰਘਦੇ, ਸੁੱਕੇ ਥਾਂ ਤੋਂ ਲੰਘ ਜਾਣਗੇ ਉਹ ਵੀ। ਦੱਸੋ, ਅਗਲਾ ਹਰੇਕ ਕਹਿੰਦਾ ਵੀ ਅਸੀਂ ਕਿਹਦੇ ਕੋਲੇ ਜਾਈਏ ਫਿਰ, ਐਸਾ ਕੌਣ ਆ? ਇੱਕ ਸਾਡਾ ਨਗਰ ਕੌਂਸਲ ਦਾ ਪਾਣੀ ਬੰਦ ਕਰਦਾ ਹਰਮਨ, ਹੈਂ। ਔਰ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਬਣਿਆ ਨਵਾਂ ਹੁਣ, ਉਹ ਇੱਕ ਤੋਂ ਉੱਪਰ ਕੇ ਕਹਿੰਦਾ ਸੀ, ਕਹਿੰਦਾ ਵੀ ਮੈਂ ਢਾਹੂੰਗਾ, ਕਹਿੰਦਾ ਮੇਰੀ ਜ਼ਿੰਮੇਵਾਰੀ ਆ, ਮੈਂ ਆਹ ਪਾਣੀ ਖਿਲਾ ਦਿਆ। 4 ਮਹੀਨਿਆਂ ਬਾਅਦ ਕਹਿੰਦਾ ਵੀ ਮੇਰੀ ਤਾਂ ਕੋਈ ਜ਼ਿੰਮੇਵਾਰੀ ਨਹੀਂ, ਮੈਂ ਕਿਹਾ ਮੈਂ ਪਾਣੀ ਬੰਦ ਕਰਦਾ, ਖਿਲਾ ਦੂਰੇ। ਦੱਸ ਕਾਹਦੀ ਜ਼ਿੰਮੇਵਾਰੀ ਹੈ ਕਿ ਕਿਹਦੇ ਕਿਹਦੇ ਕੋਲੇ ਜਾਵਾਂ, ਕਿਹਦੇ ਕੋਲੇ ਆਵਾਂਗੇ? 4-5 ਦਿਨਾਂ ਕਹਿੰਦਾ ਸਾਡਾ ਪਾਣੀ ਬੰਦ ਕਰਨੇ ਆ। ਗਰੀਬ ਲੋਕ ਬਹੁਤ ਤੰਗ ਹੁੰਦੇ ਨੇ ਉਰੇ। ਆ ਜੇ ਕਾਰ ਸੇਵਾ ਵਾਲੇ ਨਾ ਹੋਣ, ਵਿਚਾਰੇ ਤਾਂ ਭੁੱਖੇ ਮਰ ਜਾਣ ਪਾਣੀ ਕੰਨੀਓ। ਜਿਹਦੇ ਮੋਟਰ ਆ ਉਹਦਾ ਮੋਟਰ ਲੱਗੀਆਂ ਹੋਈਆਂ ਨੇ। ਆਹੀ ਸਾਡਾ ਉਹ ਆ, ਹੋਰ ਤਾਂ ਕੋਈ ਉਹ ਨਹੀਂ ਵੀ ਇੱਕ ਸਾਡਾ ਰਸਤਾ ਖੁੱਲ੍ਹਾ ਹੋਣਾ ਚਾਹੀਦਾ, ਇੱਕ ਆਹ ਸਾਡਾ ਪਾਣੀ ਦਾ ਹੋਣਾ ਚਾਹੀਦਾ।